ਆ ਪਾਥੀ ਵਰਗੀ ਆਈਟਮ ਆ ਮੈਂ ਕੀ ਪਈ ਹੈ?
ਇਹ ਉਹ ਆਈਟਮ ਆ ਵੀ ਜਿਹਦੇ ਬਾਰੇ ਮੈਂ ਕਿਹਾ ਸੀ ਵੀ ਜਿਹਦੀ ਬਹੂ ਅੜਬਾ ਉਹ ਆਹ ਲੈ ਜਾਓ।
ਹੂੰ
ਹੈਂ, ਮੈਂ ਕਹਿੰਦਾ ਵੀ ਜਾਂ ਤਾਂ ਵੀ ਜੇ ਤਾਂ ਬੰਦਾ ਵਿਆਹਿਆ ਤਾਂ ਬੰਦਾ ਬਹੂ ਖੁਸ਼ ਕਰ ਲਵੇ,
ਹਾਂ ਜੀ, ਠੀਕ ਹੈ ਜੀ।
ਤੇ ਜੇ ਬੰਦਾ ਛੜਾ ਫਿਰ ਆਪ ਖੁਸ਼ ਲੈ ਰਹਿ ਲੇ।
ਹਾਂਜੀ, ਹਾਂ, ਫਿਰ ਆਪ ਨੂੰ ਤਸੱਲੀ ਹੈ ਜੀ।
ਹੈਂ, ਫਿਰ ਤਾਂ ਉਹ ਆਪ ਝਾੜੂ ਲਾਉਣਾ ਉਹਨੂੰ ਔਖਾ, ਤੇ ਉਹ ਇਹ ਲਾਈ ਜਾਊ ਝਾੜੂ ਨਾਲੇ ਪੋਚਾ।
ਹੂੰ ਜੀ।
ਤੇ ਇੱਕ ਗੱਲ ਇਹ ਐਟਮ ਨਾ ਜਿੰਨੀ ਇਹ ਸਚਿਆਰੀ ਆ ਉਨੀ ਸਮਝਦਾਰ ਆ।
ਜੀ, ਅੱਛਾ।
ਰੋਬੋਟ ਆ ਇਹ, ਆਹ ਦੇਖ ਉੱਤੇ ਲਿਖਿਆ ਵਾ ਰੋਬੋਟ।
ਹੂੰ ਰੋਬੋਟ ਸਹੀ ਹੈ।
ਅਸਲ ਦੇ ਵਿੱਚ ਇਹ ਨਾ ਜਿੰਨੀ ਫਰਸ਼ ਆਏ ਆਪਣੇ ਘਰੇ ਆ, ਇਹਨੇ ਕਿਸੇ ਚੀਜ਼ ਦੇ ਵਿੱਚ ਟਕਰਾਉਣਾ ਨਹੀਂ, ਇਹਨੇ ਉਵੇਂ ਮਾਰੀ ਜਾਣਾ।
ਜੀ ਜੀ ਜੀ।
ਜੇ ਤੁਸੀਂ ਇਹਨੂੰ ਏਰੀਆ ਸਿਲੈਕਟ ਕਰਕੇ ਦੇਤਾ ਨਾ ਵੀ ਅੱਧਾ ਕਮਰਾ ਹੀ ਸਾਫ਼ ਕਰਨਾ, ਫਿਰ ਇਹ ਅੱਧਾ ਹੀ ਕਮਰਾ ਸਾਫ਼ ਕਰੂ।
ਹੂੰ ਅੱਛਾ।
ਫਿਰ ਇਹਦੀ ਇੱਕ ਖਾਸੀਅਤ ਹੋਰ ਆ, ਜਦੋਂ ਇਹਦਾ ਚਿੱਤ ਢਿੱਲਾ ਮਾੜਾ ਜਿਹਾ ਇਹਨੂੰ ਲੱਗਿਆ ਮੇਰਾ ਬਲੱਡ ਪ੍ਰੈਸ਼ਰ ਘਟਦਾ, ਇਹਨੇ ਆਪ ਹੀ ਆ ਕੇ ਚਾਰਜ ਤੇ ਲੱਗ ਜਾਣਾ।
ਹਾਂਜੀ ਹਾਂਜੀ। ਅੱਛਾ, ਚਾਰਜਰ ਟਿਕਾਣੇ ਤੇ ਪਿਆ ਹੋਵੇ।
ਹਾਂ, ਚਾਰਜਰ ਪਿਆ ਇਹਨੇ ਭਾਲ ਲੈਣਾ ਯਾਰ ਕਮਰੇ 'ਚ ਜਿੱਥੇ ਪਿਆ, ਇਹਨੇ ਉੱਥੇ ਆ ਕੇ ਆਪੇ ਹੀ ਲੱਗ ਜਾਣਾ।
ਅੱਛਾ, ਹਾਂ, ਇਹ ਚ ਚਲਾ ਲਈਏ ਆਪਾਂ।
ਤੇ ਜਦੋਂ ਇਹਨੂੰ ਇਹਦਾ ਚਾਰਜ ਹੋ ਗਿਆ ਪੂਰਾ, ਇਹਨੇ ਆਪਦਾ ਕੰਮ ਤੇ ਲੱਗ ਜਾਣਾ।
ਹੂੰ ਹੂੰ ਹਾਂ, ਅੱਛਾ, ਝਾੜੂ ਪੋਚਾ ਦੋਨੇ।
ਹਾਂ, ਝਾੜੂ ਪੋਚਾ ਵੀ ਕਰਦਾ, ਕੱਲੇ ਝਾੜੂ ਵਾਲਾ ਵੀ ਹੈਗਾ।
ਅੱਛਾ ਜੀ।
ਤੇ ਜਿੰਨਾ ਕੁ ਮੈਨੂੰ ਅੰਦਾਜ਼ਾ
ਹਾਂਜੀ।
ਵੀ ਇੰਡੀਆ ਦੇ ਸਭ ਤੋਂ ਵੱਡੇ ਮੌਲਾਂ ਦੇ ਵਿੱਚੋਂ ਇੱਕ ਮੌਲ ਆ ਜਿਹ 'ਚ ਆਪਾਂ ਬੈਠੇ ਆ, ਰਾਇਲ ਮਾਲ ਲੁਧਿਆਣੇ ਦੇ ਵਿੱਚ, ਤੇ ਇੱਥੇ ਵੀ ਮੁੱਕ ਗਏ।
ਹੂੰ ਸਹੀ ਹੈ ਜੀ। ਹਾਂ, ਇੱਥੇ ਵੀ ਇਹ ਸਹੀ ਹੈ।
ਇਹ ਪ੍ਰੀਤ ਤੇਰੀ ਅੱਠ
ਕੱਲ ਪਰਸੋਂ ਨੂੰ।
ਹਾਂ ਜੀ।
ਕੱਲ ਪਰਸੋਂ ਨੂੰ ਆ ਜਾਣੇ ਆ, ਅੱਠ ਮਿਲੀਅਨ ਨੇ ਇਹ ਇੱਥੋਂ ਵੀ ਮੁਕਾ ਤੇ ਚੌਂਕੀ ਸਰਦਾਰ।
ਹੂੰ ਇੱਥੋਂ ਵੀ ਮੰਗਾ ਤੇ ਤੇ ਬਾਕੀ ਥੋੜੇ ਟਾਈਮ ਵਾਸਤੇ ਹੀ ਹੈ ਇਹ ਵੀ।
ਹਾਂ, ਤੇ ਇਹ ਇੰਨੇ ਕੁ ਵਿਕੇ ਆ, ਇੰਨੀ ਕੁ ਐਟਮ ਮਤਲਬ ਹੈਗੀ ਆ ਤੇ ਕੰਮ ਦੀ ਪਿੰਡਾਂ ਵਾਲਿਆਂ ਨੂੰ।
ਹਾਂ ਜੀ ਜੀ। ਹਾਂਜੀ ਜੀ।
ਤੇ ਆ ਇੱਕ ਜੇ ਕਿਸੇ ਬੰਦੇ ਨੇ ਘਰੇ ਪ੍ਰੋਜੈਕਟਰ ਲਾਉਣਾ, ਪੰਜ ਹਜ਼ਾਰ ਰੁਪਏ ਦਾ ਪ੍ਰੋਜੈਕਟਰ ਹੈ, ਤੇ ਕੰਧ ਪੂਰੀ ਤੇ ਪੂਰਾ ਐਚ ਡੀ ਚੱਲਦਾ ਹੈ ਪੂਰੀ ਕੰਧ ਤੇ।
ਹਾਂ, ਪ੍ਰੋਜੈਕਟਰ ਲਾਉਣਾ ਜੀ। ਹਾਂਜੀ। ਹਾਂ
ਤੇ ਨਾਲ ਇਹਨਾਂ ਤੋਂ ਹੀ ਮਿਊਜ਼ਿਕ ਸਿਸਟਮ ਤੇ ਪੰਜਾਹ ਪਰਸੈਂਟ ਦੀ ਛੂਟ ਆ ਬਾਰਾਂ ਅਗਸਤ ਤੱਕ।
ਜੀ ਜੀ। ਹੂੰ ਬਾਰਾਂ ਅਗਸਤ ਤੱਕ ਜੀ
ਚਾਰ ਹਜ਼ਾਰ ਦਾ ਮਿਊਜ਼ਿਕ ਲੈ ਜਾਓ, ਨਾਲ ਆ ਲੈ ਜਾਓ, ਤੇ ਨੌ ਹਜ਼ਾਰ ਰੁਪਏ 'ਚ ਤੁਹਾਡੇ ਘਰੇ ਥੀਏਟਰ, ਪੂਰਾ ਸਿਰੇ ਦਾ ਥੀਏਟਰ।
ਜੀ। ਹਾਂ, ਇਹ ਇਨ- ਇਹਨਾਂ ਦਾ ਵੀ ਡਿਸਕਾਊਂਟ ਹੈ ਕਿ ਨਹੀਂ?
ਹਾਂ, ਇਹ ਇਹ ਹੈਗਾ ਖਮੀ ਦਸ ਹਜ਼ਾਰ ਰੁਪਏ ਦਾ ਮੈਨੂੰ ਮੈਂ ਦਾ ਇਹ ਦਸ ਹਜ਼ਾਰ ਤੋਂ ਸ਼ੁਰੂ ਆ, ਤੇ ਆਹ ਪੰਜ ਹਜ਼ਾਰ ਦਾ।
ਅੱਛਾ ਜੀ। ਜੀ, ਸ਼ੁਰੂ ਦਾ ਹੈ। ਹਾਂ ਜੀ।
ਤੇ ਮਿਊਜ਼ਿਕ ਸਿਸਟਮ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਚਾਰ ਹਜ਼ਾਰ ਸਾਢੇ ਚਾਰ ਹਜ਼ਾਰ ਦਾ ਇਹਨਾਂ ਕੋਲ ਚੰਗਾ ਮਿਲ ਜਾਂਦਾ, ਬੂਫਰ ਵਾਫਰ ਸਣੇ ਸਾਰਾ ਕੁਝ।
ਹੂੰ ਡਿਸਕਾਊਂਟ ਤੇ
ਹੋਮ ਥੀਏਟਰ ਹੀ।
ਹਾਂ, ਕੰਪਨੀ ਦਾ ਪੂਰਾ, ਮਤਲਬ ਐਂ ਨਹੀਂ ਵੀ ਦੇਸੜ, ਕੰਪਨੀ ਦਾ ਸਿਰਾ ਹੈ, ਕੰਪਨੀ ਦਾ, ਜਿਹੜੀਆਂ ਕੰਪਨੀਆਂ ਮਿਊਜ਼ਿਕ ਲਈ ਜਾਣੀਆਂ ਜਾਂਦੀਆਂ ਉਹ।
ਸਹੀ ਹੈ। ਹੂੰ ਸੋਨੀ ਬੋਟ ਸਹੀ ਹੈ।
ਹਾਂ, ਤੇ ਇਹ ਐਮਾਜ਼ੋਨ ਦਾ ਸਟੋਰ ਹੈ ਜੇ।
ਲੁਧਿਆਣੇ
ਇੱਥੇ ਤੁਹਾਨੂੰ ਮਤਲਬ ਹਰੇਕ ਚੀਜ਼ ਜਿਹੜੀ ਉਹ ਮਾਰਕੀਟ ਨਾਲੋਂ ਤੇ ਆਨਲਾਈਨ ਨਾਲੋਂ ਲੈਸ ਮਿਲੂਗੀ,
ਜੀ। ਤੀਹ ਪਰਸੈਂਟ ਹੋਵੇ, ਚਾਲੀ ਹੋਵੇ, ਪੰਜਾਹ ਪਰਸੈਂਟ ਹੋਵੇ, ਕੁਛ।
ਪੰਜਾਹ ਪਰਸੈਂਟ ਤੱਕ ਵੀ ਲੈਸ ਮਿਲ ਸਕਦੀ ਹੈ ਚੀਜ਼ ਐਮ ਆਰ ਪੀ ਤੋਂ।
ਹੂੰ ਸਹੀ ਹੈ।
ਤੇ ਦਸ ਪਰਸੈਂਟ ਵਾਂਗੂ ਤਾਂ ਇਹ ਆਨਲਾਈਨ ਨੂੰ ਵੀ ਲੈਸ ਮਿਲ ਜਾਂਦਾ।
ਹੂੰ, ਸਹੀ ਹੈ।
ਹਾਂ, ਤੇ ਇੱਥੇ ਤੁਸੀਂ ਆ ਸਕਦੇ ਆ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ।
ਨੰਬਰ ਚੱਲਦਾ, ਨੰਬਰ ਲਾ ਸਕਦੇ, ਵਿਜ਼ਿਟ ਵੀ ਕਰ ਸਕਦੇ।
ਹਾਂ, ਵਿਜ਼ਿਟ ਕਰ।
ਬਾਰਾਂ ਅਗਸਤ ਤੱਕ ਆਫਰ ਚੱਲ ਰਹੀ ਹੈ।
ਹੂੰ।
ਧੰਨਵਾਦ।